ਮੇਰੀ ਵੀਡੀਓ ਦੇਖ ਰਹੇ ਸਭ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਰਬਜੀਤ ਸਿੰਘ ਰਿਆੜ ਬਟਾਲੇ ਤੋਂ ਆਪ ਦਾ ਸਵਾਗਤ ਕਰਦਾ ਜੀ। ਸਰ, ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੇ ਪੰਜ ਰਤਨਾਂ ਦੀ। ਉਹ ਪੰਜ ਰਤਨ ਜਿਨ੍ਹਾਂ ਨੂੰ ਦੁਨੀਆ ਪਰਮਵੀਰ ਚੱਕਰ ਵਿਜੇਤਾ ਦੇ ਨਾਮ ਦੇ ਨਾਲ ਜਾਣਦੀ ਹੈ ਜੀ। ਇਹ ਪੰਜਾਬ ਦੇ ਉਹ ਯੋਧੇ ਨੇ ਜਿਨ੍ਹਾਂ ਨੇ ਆਪਣੇ ਦੇਸ਼ ਤੋਂ ਆਪਣਾ ਸਰਬਉੱਚ ਬਲੀਦਾਨ ਦੇ ਦਿੱਤਾ, ਮਤਲਬ ਆਪਣੇ ਦੇਸ਼ ਦੀ ਖਾਤਰ ਸ਼ਹੀਦ ਹੋ ਗਏ ਬਿਨਾਂ ਕਿਸੇ ਸਰਕਾਰੀ ਸਨਮਾਨ ਦੇ ਲਾਲਚ ਤੋਂ ਜਾਂ ਬਿਨਾਂ ਕਿਸੇ ਲਾਲਚ ਤੋਂ। ਪਰ ਅਜਿਹੇ ਯੋਧਿਆਂ ਦੀ ਸ਼ਹਾਦਤ ਨੂੰ ਹਮੇਸ਼ਾ ਯਾਦ ਰੱਖਣ ਲਈ ਜਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਉਹਨਾਂ ਦੀ ਸ਼ਹਾਦਤ ਤੋਂ ਸੇਧ ਲੈਣ ਲਈ ਭਾਰਤ ਸਰਕਾਰ ਨੇ ਇਹਨਾਂ ਯੋਧਿਆਂ ਨੂੰ ਭਾਰਤ ਦੇ ਸਰਵਉੱਚ ਸਨਮਾਨ ਪਰਮਵੀਰ ਚੱਕਰ ਨਾਲ ਸਨਮਾਨਿਤ ਕੀਤਾ ਜੀ। ਇਹਨਾਂ ਦੇ ਵਿੱਚੋਂ ਸਭ ਤੋਂ ਪਹਿਲੇ ਆਉਂਦੇ ਨੇ ਲੈਂਸ ਨਾਇਕ ਕਰਮ ਸਿੰਘ ਜੀ। ਲੈਂਸ ਨਾਇਕ ਕਰਮ ਸਿੰਘ ਜਿਹੜੇ ਨੇ, ਇਹਨਾਂ ਦਾ ਜਨਮ 15 ਸਤੰਬਰ 1915 ਨੂੰ ਆਪਣਾ ਬਰਨਾਲਾ ਜ਼ਿਲ੍ਹਾ ਹੈ ਜੀ, ਉਹਦਾ ਪਿੰਡ ਪੈਂਦਾ ਸਹਾਣਾ, ਸਹਾਣੇ ਪਿੰਡ ਦੇ ਵਿੱਚ ਹੋਇਆ ਔਰ ਮੁੱਢਲੀ ਸਿੱਖਿਆ ਜਿਹੜੀ ਹੈ ਪਿੰਡ ਦੇ ਸਕੂਲ ਤੋਂ ਲਈ ਔਰ ਬਾਅਦ ਦੇ ਵਿੱਚੋਂ ਇਹ ਭਰਤੀ ਹੁੰਦੇ ਨੇ 1914 ਨੂੰ। ਟ੍ਰੇਨਿੰਗ ਪੂਰੀ ਕੀਤੀ। ਟ੍ਰੇਨਿੰਗ ਤੋਂ ਬਾਅਦ ਇਹਨਾਂ ਦੀ ਜਿਹੜੀ ਯੂਨਿਟ ਹੈ ਉਹ ਆ ਗਈ ਹੈ ਜੀ ਫਸਟ ਸਿੱਖ ਰੈਜੀਮੈਂਟ ਪਲਟਨ ਦੇ ਨਾਲ। ਪਹਿਲਾਂ ਇਹ ਉਦੋਂ ਵਰਲਡ ਵਾਰ 2 ਚੱਲ ਰਹੀ ਸੀਗੀ, ਬਰਮਾ ਗਏ। ਬਰਮਾ ਜਾ ਕੇ ਇੱਕ ਐਡਮਨ ਬਾਕਸ ਨਾਮ ਦੀ ਜਗ੍ਹਾ ਹੈ, ਉੱਥੇ ਲੜਾਈ ਲੜੀ ਔਰ ਉਸ ਲੜਾਈ ਦੇ ਵਿੱਚ ਵੀ ਮਿਲਟਰੀ ਮੈਡਲ ਜਿਹੜਾ ਹੈ ਉਹ ਹਾਸਲ ਕੀਤਾ। ਮਤਲਬ ਦਲੇਰੀ ਭਰਪੂਰ ਉੱਥੇ ਕੋਈ ਕੰਮ ਕੀਤਾ ਹੋਏਗਾ ਤਾਂ ਹੀ ਮਿਲਟਰੀ ਮੈਡਲ ਮਿਲਦਾ ਜੀ, ਉਸ ਤਰ੍ਹਾਂ ਕੌਣ ਕਿਸੇ ਨੂੰ ਦਿੰਦਾ। ਉਸ ਤੋਂ ਬਾਅਦ 47 ਨੂੰ ਦੇਸ਼ ਆਜ਼ਾਦ ਹੁੰਦਾ ਹੈ, 48 ਨੂੰ ਸਾਡੀ ਪਾਕਿਸਤਾਨ ਦੇ ਨਾਲ ਲੜਾਈ ਲੱਗਦੀ ਹੈ ਜੀ ਕਸ਼ਮੀਰ ਦੇ ਮੁੱਦੇ ਤੇ ਔਰ ਪਾਕਿਸਤਾਨੀ ਟਰੁੱਪਸ ਜਿਹੜੇ ਨੇ ਉਹ ਆ ਗਏ ਨੇ, ਕੁਪਵਾੜਾ ਬਾਰਡਰ ਪਾਰ ਕੀਤਾ ਹੈ ਤੇ ਟਿਥਵਾਲ ਨਾਮ ਦੀ ਜਗ੍ਹਾ ਹੈ, ਉੱਥੇ ਉਹਨਾਂ ਨੇ ਆਪਣੀ ਲੜਾਈ ਸ਼ੁਰੂ ਹੋਈ ਹੈ। ਟਿਥਵਾਲ ਦੇ ਉੱਤੇ ਇੱਕ ਰਿਸ਼ਮਾਰ ਗਲੀ ਪੈਂਦੀ ਹੈ, ਉੱਥੇ ਲੈਂਸ ਨਾਇਕ ਕਰਮ ਸਿੰਘ ਆਪਣੀ ਇੱਕ ਸੈਕਸ਼ਨ ਦੇ ਨਾਲ ਆਪਣੇ ਪੋਸਟ ਦੇ ਉੱਤੇ ਸੀਗੇ। ਪਾਕਿਸਤਾਨੀ ਫੌਜ ਨੇ ਹਮਲਾ ਕੀਤਾ। ਫਸਟ ਸਿੱਖ ਦੀ ਇਸ ਸੈਕਸ਼ਨ ਨੇ, ਜਿਹਦੇ ਕਮਾਂਡਰ ਲੈਂਸ ਨਾਇਕ ਕਰਮ ਸਿੰਘ ਸੀਗੇ, ਉਹਨਾਂ ਨੇ ਡਟ ਕੇ ਮੁਕਾਬਲਾ ਕੀਤਾ। ਇੱਕ ਰਾਤ ਦੇ ਵਿੱਚ ਪਾਕਿਸਤਾਨ ਨੇ 8 ਵਾਰੀ ਹਮਲੇ ਕੀਤੇ ਔਰ ਅੱਠੇ ਵਾਰੀ ਹੀ ਉਹ ਹਮਲੇ ਨਾਕਾਮ ਕੀਤੇ ਗਏ।
ਇਹਨਾਂ ਹੋਏ ਹਮਲਿਆਂ ਦੇ ਵਿੱਚ ਗੋਲੀ ਸਿੱਕਾ ਜੋ ਸੀਗਾ, ਉਹ ਖਤਮ ਹੋ ਗਿਆ। ਲੈਂਸ ਨਾਇਕ ਕਰਮ ਸਿੰਘ ਔਰ ਉਹਨਾਂ ਦੀ ਸੈਕਸ਼ਨ ਨੇ ਬੈਂਟਾਂ ਦੇ ਨਾਲ ਵੀ ਲੜਾਈ ਲੜੀ, ਕੁਛ ਗ੍ਰਨੇਡ ਕੋਲ ਸੀਗੇ, ਉਹਨਾਂ ਦੇ ਨਾਲ ਵੀ ਲੜਾਈ ਲੜੀ। ਮਤਲਬ ਕਿ ਸਵੇਰ ਤੱਕ ਦੁਸ਼ਮਣ ਨੂੰ ਆਪਣੀ ਪੋਸਟ ਦੇ ਲਾਗੇ ਨਹੀਂ ਆਉਣ ਦਿੱਤਾ। ਸਵੇਰ ਹੋ ਗਈ, ਚਲੋ ਦੁਸ਼ਮਣ ਦੇ ਹਮਲੇ ਨਾਕਾਮ ਹੋ ਗਏ ਤੇ ਲੜਾਈ ਹਾਰੀ ਸਮਝੋ। ਇਸ ਲੜਾਈ ਦੇ ਵਿੱਚ ਉਹਨਾਂ ਨੇ ਆਪਣੀ ਸੈਕਸ਼ਨ ਦੀ ਸੁਚੱਜੀ ਅਗਵਾਈ ਕੀਤੀ, ਆਪਣੇ ਜ਼ਖਮੀ ਹੋਏ ਜਿਹੜੇ ਸਾਥੀ ਸੀਗੇ ਉਹਨਾਂ ਦੀ ਸੰਭਾਲ ਵੀ ਕੀਤੀ ਔਰ ਦੁਸ਼ਮਣ ਨੂੰ ਵੀ ਆਪਣੀ ਪੋਸਟ ਤੋਂ ਦੂਰ ਰੱਖਿਆ। ਇਸ ਕੀਤੇ ਹੋਏ ਦਲੇਰੀ ਭਰੇ ਕਾਰਨਾਮੇ ਕਰਕੇ ਹਿੰਦੁਸਤਾਨ ਆਰਮੀ ਨੇ ਲੈਂਸ ਨਾਇਕ ਕਰਮ ਸਿੰਘ ਜੀ ਨੂੰ ਪਰਮਵੀਰ ਚੱਕਰ ਦੇ ਨਾਲ ਸਨਮਾਨਿਤ ਕੀਤਾ। ਇਸ ਤੋਂ ਬਾਅਦ ਦੂਸਰੇ ਆਉਂਦੇ ਆ ਜੀ ਕੈਪਟਨ ਗੁਰਬਚਨ ਸਿੰਘ ਸਲਾਰੀਆ। ਕੈਪਟਨ ਸਾਹਿਬ ਦਾ ਜਨਮ 29 ਨਵੰਬਰ 1935 ਨੂੰ ਗੁਰਦਾਸਪੁਰ ਦੇ ਜੰਗਲ ਪਿੰਡ ਦੇ ਵਿੱਚ ਹੁੰਦਾ ਜੀ। ਪਿਤਾ ਦਾ ਨਾਂ ਮੁੰਸ਼ੀ ਰਾਮ ਔਰ ਮਾਤਾ ਜੀ ਦਾ ਨਾਂ ਧਨ ਦੇਵੀ ਸੀਗਾ ਜੀ। ਔਰ ਮੁੱਢਲੀ ਸਿੱਖਿਆ ਤੇ ਇਹਨਾਂ ਨੇ ਵੀ ਆਪਣੇ ਸਕੂਲ ਤੋਂ ਲਈ, ਪਿੰਡ ਦੇ ਸਕੂਲ ਤੋਂ ਲਈ, ਪਰ 1946 ਦੇ ਵਿੱਚ ਇਹ ਚਲੇ ਜਾਂਦੇ ਨੇ King George Military Academy, Bangalore. ਉੱਥੇ ਇਹਨਾਂ ਦੀ ਐਡਮਿਸ਼ਨ ਹੁੰਦੀ ਹੈ। ਐਡਮਿਸ਼ਨ ਤੋਂ ਬਾਅਦ ਟ੍ਰੇਨਿੰਗ ਹੁੰਦੀ ਹੈ। ਟ੍ਰੇਨਿੰਗ ਤੋਂ ਬਾਅਦ ਸਾਹਿਬ ਚਲੇ ਜਾਂਦੇ ਨੇ ਗੋਰਖਾ ਰੈਜੀਮੈਂਟ ਦੇ ਵਿੱਚ, ਆਪਣੀ ਨੌਕਰੀ ਇਹ ਉੱਥੋਂ ਸ਼ੁਰੂ ਕਰਦੇ ਨੇ। ਉਸ ਟਾਈਮ ਸਾਹਿਬ ਔਰ ਇਹਨਾਂ ਦੀ ਪਲਟਨ ਜਿਹੜੀ ਹੈ UNO mission ਦੇ ਤਹਿਤ ਕਾਂਗੋ ਦੇ ਵਿੱਚ ਗਈ। ਕਾਂਗੋ 'ਚ ਵੀ ਗ੍ਰਹਿ ਯੁੱਧ ਚੱਲ ਰਿਹਾ ਸੀਗਾ। ਉਸ ਗ੍ਰਹਿ ਯੁੱਧ ਦੇ ਵਿੱਚ ਇੱਕ ਗਰੁੱਪ ਸੀਗਾ ਜੀ, ਉਸ ਦਾ ਨਾਮ ਆਉਂਦਾ ਹੈ ਕਟਨਗੀਜ਼ ਗਰੁੱਪ। ਕਟਨਗੀਜ਼ ਕਹਿ ਲਓ ਜਾਂ ਕਟਨਗੀਜ਼ ਕਹਿ ਲਓ, ਕਟਨਗੀਜ਼ ਗਰੁੱਪ। ਉਹਨਾਂ ਦੀਆਂ ਕਾਰਵਾਈਆਂ ਬਹੁਤ ਮਤਲਬ ਤੇਜ਼ ਕਹਿ ਲਓ ਜਾਂ ਕਹਿ ਲਓ ਕਿ ਬਹੁਤ ਜ਼ਾਲਮ ਸੀਗੇ ਔਰ ਗ੍ਰਹਿ ਯੁੱਧ ਚੱਲ ਰਿਹਾ ਸੀਗਾ। ਕੈਪਟਨ ਸਲਾਰੀਆ ਨੂੰ ਜ਼ਿੰਮੇਵਾਰੀ ਮਿਲੀ ਇਹਨਾਂ ਦੀਆਂ ਕਾਰਵਾਈਆਂ ਤੇ ਠੱਲ੍ਹ ਪਾਉਣ ਦੀ। ਗਿਣਤੀ ਕੀਤੀ ਜਾਵੇ ਤਾਂ UNO mission ਦੇ ਤਹਿਤ ਉਸ ਟਾਈਮ 3000 ਭਾਰਤੀ ਸੈਨਿਕ ਜਿਹੜੇ ਸੀਗੇ ਉਹ ਕਾਂਗੋ ਦੇ ਵਿੱਚ ਸੀਗੇ, ਪਰ ਕੈਪਟਨ ਸਲਾਰੀਆ ਨੂੰ ਜਦੋਂ ਇਹਨਾਂ ਤੇ ਲਗਾਮ ਲਗਾਉਣ ਲਈ ਆਰਡਰ ਮਿਲਿਆ ਤਾਂ ਉਹਨਾਂ ਨੇ ਆਪਣੇ ਕੁਛ ਮਤਲਬ ਜਿਹੜੀ ਯੂਨਿਟ ਦੇ ਕੋਈ ਕੰਪਨੀ ਹੋਏਗੀ ਜਾਂ ਪਲਟੂਨ ਲਾ ਲਓ, ਉਹਨਾਂ ਨੂੰ ਨਾਲ ਲੈ ਕੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਔਰ ਇੱਕ ਇਹਨਾਂ ਦਾ ਕੈਂਪ ਸੀਗਾ, ਕੈਂਪ ਦੇ ਉੱਤੇ ਹਮਲਾ ਕੀਤਾ, ਜਿਸ ਕਾਰਨ ਇਸ ਕੈਟਨਗੀਜ਼ ਗਰੁੱਪ ਨੇ ਵੀ ਕਾਫੀ ਅੱਗੋਂ ਤਗੜੀ ਲੜਾਈ ਲੜੀ ਦੋਵੇਂ ਪਾਸੇ ਚੰਗੀ ਖੂਨ ਡੋਲ੍ਹਵੀਂ ਲੜਾਈ ਹੋਈ। ਅਖੀਰ ਉਸ ਕੈਂਪ ਦੇ ਉੱਤੇ ਕੈਪਟਨ ਸਾਹਿਬ ਨੇ ਕਬਜ਼ਾ ਕੀਤਾ। ਇਸ ਲੜਾਈ ਦੇ ਦੌਰਾਨ ਕੈਪਟਨ ਸਾਹਿਬ ਜਿਹੜੇ ਨੇ ਉਹ ਜ਼ਖਮੀ ਹੋ ਜਾਂਦੇ ਨੇ ਔਰ ਜ਼ਖਮੀ ਹੋਣ ਤੋਂ ਬਾਅਦ ਹਸਪੀਟਲ ਦੇ ਵਿੱਚ ਉਹਨਾਂ ਦੀ ਡੈਥ ਹੋ ਜਾਂਦੀ ਹੈ। 5 ਦਸੰਬਰ 1961 ਨੂੰ ਕੈਪਟਨ ਸਾਹਿਬ ਕਾਂਗੋ ਦੇ ਵਿੱਚ ਹੀ ਲੇਂਬੂ ਬੁਸ਼ੀ ਇੱਕ ਜਗ੍ਹਾ ਪੈਂਦੀ ਹੈ ਜੀ, ਉੱਥੇ ਸਾਹਿਬ ਸ਼ਹੀਦ ਹੁੰਦੇ ਨੇ। ਸਾਹਿਬ ਦੀ ਇਸ ਕੀਤੀ ਹੋਈ ਕਾਰਵਾਈ ਨੂੰ ਭਾਰਤ ਸਰਕਾਰ ਨੇ ਪਰਮਵੀਰ ਚੱਕਰ ਦੇ ਨਾਲ ਸਨਮਾਨਿਤ ਕੀਤਾ ਜੀ। ਇਹ ਵੀ ਆਪਣੇ ਪੰਜਾਬ ਦੇ ਗੁਰਦਾਸਪੁਰ ਤੋਂ ਸੀਗੇ। ਤੀਸਰੇ ਆਉਂਦੇ ਨੇ ਜੀ ਸੂਬੇਦਾਰ ਜੋਗਿੰਦਰ ਸਾਹਿਬ। ਸੂਬੇਦਾਰ ਸਾਹਿਬ ਦਾ ਜਨਮ 26 ਨਵੰਬਰ 1921 ਨੂੰ ਪੰਜਾਬ ਦੇ ਫਰੀਦਕੋਟ ਦੇ ਵਿੱਚ ਹੁੰਦਾ ਜੀ। ਮੁੱਢਲੀ ਸਿੱਖਿਆ ਪਿੰਡ ਦੇ ਗੁਰਦੁਆਰਾ ਸਾਹਿਬ ਤੋਂ ਲਈ ਜੀ ਔਰ 28 ਸਤੰਬਰ 1936 ਨੂੰ ਸਾਹਿਬ ਭਰਤੀ ਹੁੰਦੇ ਨੇ। ਟ੍ਰੇਨਿੰਗ ਪੂਰੀ ਕਰਦੇ ਨੇ। ਟ੍ਰੇਨਿੰਗ ਤੋਂ ਬਾਅਦ ਸਾਹਿਬ ਚਲੇ ਜਾਂਦੇ ਨੇ ਫਸਟ ਸਿੱਖ ਰੈਜੀਮੈਂਟ ਦੇ ਵਿੱਚ। 1962 ਭਾਰਤ ਚਾਇਨਾ ਵਾਰ ਦੇ ਵਿੱਚ ਸਾਹਿਬ ਦੀ ਡਿਊਟੀ ਸੀਗੀ ਤਵਾਂਗ ਸੈਕਟਰ ਦੇ ਵਿੱਚ। ਤਵਾਂਗ ਸੈਕਟਰ ਦੇ ਵਿੱਚ ਸਾਹਿਬ ਇੱਕ ਆਪਣੀ ਪਲਟੂਨ ਦੀ ਕਮਾਂਡ ਕਰ ਰਹੇ ਸੀਗੇ। ਉੱਥੇ ਇੱਕ ਜਗ੍ਹਾ ਪੈਂਦੀ ਹੈ ਜੀ ਬਮਲਾ ਐਕਸੈਸ। ਉਸ ਜਗ੍ਹਾ ਦੇ ਉੱਤੇ ਇਹਨਾਂ ਦੀ ਜਿਹੜੀ ਪਲਟੂਨ ਸੀਗੀ, ਉਹ ਆਪਣੇ ਡਿਫੈਂਸਿਵ ਮੋਡ ਦੇ ਵਿੱਚ ਬੈਠੀ ਹੋਈ ਸੀਗੀ ਔਰ 23 ਅਕਤੂਬਰ 1962 ਨੂੰ 200 ਚੀਨੀ ਸੈਨਿਕਾਂ ਨੇ ਇਸ ਪਲਟੂਨ ਦੇ ਉੱਤੇ ਹਮਲਾ ਕੀਤਾ ਹੈ। ਸਾਹਿਬ ਦੀ ਅਗਵਾਈ ਦੇ ਵਿੱਚ ਸਿੱਖਾਂ ਨੇ ਚੀਨੀਆਂ ਦਾ ਮੂੰਹ ਤੋੜ ਜਵਾਬ ਦਿੱਤਾ। ਪਹਿਲਾ ਹਮਲਾ ਨਾਕਾਮ ਕੀਤਾ ਉਹਨਾਂ ਨੇ, ਦੂਸਰਾ ਹਮਲਾ ਕੀਤਾ, ਦੂਸਰਾ ਹਮਲਾ ਵੀ ਨਾਕਾਮ ਕੀਤਾ। ਪਰ ਇਸ ਦੂਸਰੇ ਹਮਲੇ ਦੇ ਵਿੱਚ ਆਪਣੇ ਜਿਹੜੇ ਪਲਟੂਨ ਦੇ ਸੈਨਿਕ ਸੀਗੇ, ਜਵਾਨ ਸੀਗੇ ਸਾਡੇ, ਉਹਨਾਂ ਦਾ ਕਾਫੀ ਨੁਕਸਾਨ ਹੋ ਚੁੱਕਾ ਸੀਗਾ, ਗੋਲੀ ਸਿੱਕਾ ਵੀ ਖਤਮ ਹੋ ਚੁੱਕਾ ਸੀਗਾ। ਅਖੀਰ ਉਹਨਾਂ ਨੇ ਤੀਸਰਾ ਹਮਲਾ ਜਦੋਂ ਕੀਤਾ ਹੈ ਤੇ ਉਸ ਹਮਲੇ ਦੇ ਵਿੱਚ ਫਿਰ ਬੈਨਟਾਂ ਦੇ ਨਾਲ ਲੜਾਈ ਹੁੰਦੀ ਹੈ ਜੀ ਔਰ ਇਸ ਲੜਾਈ ਦੇ ਵਿੱਚ ਜਿਹੜੇ ਬਾਕੀ ਸੈਨਿਕ ਸੀਗੇ ਉਹ ਸ਼ਹੀਦ ਹੁੰਦੇ ਨੇ। ਸੂਬੇਦਾਰ ਜੋਗਿੰਦਰ ਸਾਹਿਬ ਜਿਹੜੇ ਨੇ ਇਹ ਬਹੁਤ ਜ਼ਿਆਦਾ ਜ਼ਖਮੀ ਹੋ ਗਏ ਔਰ ਚੀਨੀ ਸੈਨਿਕ ਜਿਹੜੇ ਨੇ ਇਹਨਾਂ ਨੂੰ ਚੁੱਕ ਕੇ ਤੇ ਆਪਣੇ ਨਾਲ ਲੈ ਗਏ ਸੀਗੇ ਆਪਣੇ ਕੈਂਪ ਦੇ ਵਿੱਚ। ਉੱਥੇ ਜਾ ਕੇ ਉਹਨਾਂ ਨੇ ਸਾਹਿਬ ਨੂੰ ਆਪਣੇ MI room ਦੇ ਵਿੱਚ ਆਪਣੇ ਦਾਖਲ ਕਰਵਾਇਆ। ਇਹਨਾਂ ਦੀ ਮਰ੍ਹਮ ਪੱਟੀ ਵਗੈਰਾ ਵੀ ਉਹਨਾਂ ਨੇ ਕਰਵਾਈ, ਪਰ ਖੂਨ ਜ਼ਿਆਦਾ ਵਹਿ ਜਾਣ ਦੇ ਕਾਰਨ ਸਾਹਿਬ ਦੀ ਡੈਥ ਹੋ ਜਾਂਦੀ ਹੈ ਉੱਥੇ।
ਜਦੋਂ ਇਹਨਾਂ ਦੀ ਉੱਥੇ ਡੈਥ ਹੁੰਦੀ ਹੈ ਤੇ ਉਸ ਤੋਂ ਬਾਅਦ ਚੀਨੀ ਸੈਨਿਕ ਜਿਹੜੇ ਨੇ, ਭਾਰਤੀ ਸੈਨਾ ਨੂੰ ਸਾਹਿਬ ਦੀ ਡੈੱਡ ਬਾਡੀ ਸੌਂਪਦੇ ਨੇ ਔਰ ਨਾਲ ਇੱਕ ਲੈਟਰ ਸੌਂਪਦੇ ਨੇ, ਜਿਸ ਦੇ ਵਿੱਚ ਸਾਹਿਬ ਦੇ ਕੀਤੇ ਹੋਏ ਦਲੇਰੀ ਭਰਪੂਰ ਕਾਰਨਾਮੇ ਜਿਹੜੇ ਆ, ਉਹਨਾਂ ਨੇ ਲਿਖੇ ਸੀਗੇ ਕਿ ਅਸੀਂ ਤਿੰਨ ਅਟੈਕ ਕੀਤੇ ਨੇ ਔਰ ਤਿੰਨੇ ਅਟੈਕ ਸੂਬੇਦਾਰ ਜੋਗਿੰਦਰ ਸਾਹਿਬ ਨੇ ਕਿਸ ਤਰ੍ਹਾਂ ਮੋੜੇ ਨੇ ਸਾਡੇ। ਸਾਹਿਬ ਦੀ ਇਸ ਦਿੱਤੀ ਬੇਮਿਸਾਲ ਸ਼ਹਾਦਤ ਨੂੰ ਪ੍ਰਣਾਮ ਕਰਦਿਆਂ ਭਾਰਤ ਸਰਕਾਰ ਨੇ ਸਾਹਿਬ ਨੂੰ ਪਰਮਵੀਰ ਚੱਕਰ ਦੇ ਨਾਲ ਸਨਮਾਨਿਤ ਕੀਤਾ। ਚੌਥੇ ਆ ਜਾਂਦੇ ਆ ਜੀ ਫਲਾਈਂਗ ਅਫਸਰ ਨਿਰਮਲ ਸਿੰਘ ਸੇਖੋਂ। ਸੇਖੋਂ ਸਾਹਿਬ ਦਾ ਜਨਮ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਈਸੇਵਾਲ ਦੇ ਵਿੱਚ ਹੁੰਦਾ ਜੀ, 17 ਜੁਲਾਈ 1943 ਨੂੰ। ਔਰ ਸੇਖੋਂ ਸਾਹਿਬ ਜਿਹੜੇ ਨੇ, ਹਵਾਈ ਫੌਜ ਦੇ ਵਾਹਿਦ ਇੱਕ ਐਸੇ ਆਫੀਸਰ ਨੇ ਜਿਨ੍ਹਾਂ ਦੇ ਕੋਲ ਪਰਮਵੀਰ ਚੱਕਰ ਹੈ। ਹੋਰ ਹਿੰਦੁਸਤਾਨ ਏਅਰ ਫੋਰਸ ਦੇ ਵਿੱਚ ਕੋਈ ਵੀ ਐਸਾ ਆਫੀਸਰ ਨਹੀਂ ਹੈ ਜਿਹਦੇ ਕੋਲੇ ਪਰਮਵੀਰ ਚੱਕਰ ਹੈ। ਜਦੋਂ 71 ਦੀ ਲੜਾਈ ਲੱਗਦੀ ਹੈ ਤੇ ਸੇਖੋਂ ਸਾਹਿਬ ਉਸ ਟਾਈਮ ਦੇ ਉੱਤੇ 18 ਸਕੁਆਡਰਨ ਦੇ ਵਿੱਚ ਸ਼੍ਰੀਨਗਰ ਏਅਰਬੇਸ ਦੇ ਉੱਤੇ ਤੈਨਾਤ ਸੀਗੇ ਜੀ। 14 ਦਸੰਬਰ ਨੂੰ ਪਾਕਿਸਤਾਨ ਦੇ 6 ਫਾਈਟਰ ਜੈਟ ਨੇ ਏਅਰਬੇਸ ਦੇ ਉੱਤੇ ਹਮਲਾ ਕੀਤਾ। ਸੇਖੋਂ ਸਾਹਿਬ ਰੈਡੀ ਬੈਠੇ ਸੀਗੇ। ਉਸ ਹਮਲੇ ਦੇ ਦੌਰਾਨ ਹੀ ਇਹਨਾਂ ਨੇ ਆਪਣੇ ਜਿਹੜਾ ਇਹਨਾਂ ਦਾ ਫਾਈਟਰ ਜੈਟ ਹੈ, ਉਹ 'ਚ ਉਡਾਨ ਭਰੀ ਔਰ ਆਕਾਸ਼ ਦੇ ਵਿੱਚ ਡੌਗ ਫਾਈਟ ਸ਼ੁਰੂ ਹੋਈ ਹੈ ਜੀ। ਉਸ ਡੌਗ ਫਾਈਟ ਦੇ ਦੌਰਾਨ ਸੇਖੋਂ ਸਾਹਿਬ ਨੇ ਪਾਕਿਸਤਾਨ ਦੇ ਇੱਕ ਜਿਹੜਾ ਜੈਟ ਸੀਗਾ, ਉਹਨੂੰ ਸੁੱਟ ਲਿਆ ਥੱਲੇ। ਪੰਜ ਰਹਿ ਗਏ। ਪੰਜਾਂ ਦੇ ਪਿੱਛੇ ਫਿਰ ਉਹ ਆਪ ਮਤਲਬ ਆਪਣੇ ਜੈਟ ਦੇ ਨਾਲ ਉਹਨਾਂ ਦੀ ਡੌਗ ਫਾਈਟ ਹੋਈ ਹੈ। ਇਸ ਡੌਗ ਫਾਈਟ ਦੇ ਵਿੱਚ ਇੱਕ ਹੋਰ ਪਾਕਿਸਤਾਨੀ ਜੈਟ ਸੀਗਾ, ਜਦੋਂ ਉਹਦਾ ਵੀ ਕਾਫੀ ਨੁਕਸਾਨ ਹੋ ਗਿਆ, ਉਹ ਡਿੱਗਾ ਹੈ। ਉਸ ਤੋਂ ਬਾਅਦ ਜਿਹੜੇ ਤਿੰਨ ਨੇ, ਸੇਖੋਂ ਸਾਹਿਬ ਦਾ ਜਿਹੜਾ ਜੈਟ ਹੈ, ਪਾਕਿਸਤਾਨ ਦੇ ਫਾਈਟਰ ਜੈਟ ਦੇ ਗਨ ਫਾਇਰ ਦੇ ਵਿੱਚ ਆ ਗਿਆ ਜੀ। ਸੇਖੋਂ ਸਾਹਿਬ ਨੇ ਕਾਫੀ ਕੋਸ਼ਿਸ਼ ਕੀਤੀ ਇਸ ਫਾਇਰ ਚੋਂ ਨਿਕਲਣ ਦੀ, ਪਰ ਉਹ ਨਾ ਨਿਕਲ ਸਕੇ ਔਰ ਇਹਨਾਂ ਦਾ ਜਹਾਜ਼ ਜਿਹੜਾ ਹੈ, ਫਾਈਟਰ ਪਲੇਨ, ਉਹ ਕ੍ਰੈਸ਼ ਹੋ ਗਿਆ। ਆਪਣੇ ਦੇਸ਼ ਲਈ ਦਿੱਤੀ ਹੋਈ ਆਪਣੀ ਇਸ ਬੇਮਿਸਾਲ ਬਹਾਦਰੀ ਭਰੀ ਕੁਰਬਾਨੀ ਨੂੰ ਯਾਦ ਰੱਖਦਿਆਂ ਹੋਇਆਂ ਭਾਰਤ ਸਰਕਾਰ ਨੇ ਸੇਖੋਂ ਸਾਹਿਬ ਨੂੰ ਵੀ ਪਰਮਵੀਰ ਚੱਕਰ ਦੇ ਨਾਲ ਸਨਮਾਨਿਤ ਕੀਤਾ। ਪੰਜਵੇਂ ਯੋਧੇ ਨੇ ਸਾਡੇ ਨਾਇਬ ਸੂਬੇਦਾਰ ਬਾਨਾ ਸਿੰਘ ਜੀ।
ਬਾਨਾ ਸਿੰਘ ਸਾਹਿਬ ਜਿਹੜੇ ਨੇ, ਇਹਨਾਂ ਦਾ ਪਿਛੋਕੜ, ਜਿਹੜੇ ਮਾਂ-ਬਾਪ ਨੇ, ਉਹ ਪੰਜਾਬ ਦੇ ਰਹਿਣ ਵਾਲੇ ਸੀਗੇ, ਪਰ ਸਾਹਿਬ ਦਾ ਜਨਮ ਜਿਹੜਾ ਹੈ 6 ਜਨਵਰੀ 1949 ਨੂੰ ਜੰਮੂ ਦੇ ਕਾਦੀਆਲ ਪਿੰਡ ਦੇ ਵਿੱਚ ਹੁੰਦਾ ਜੀ, ਕਿਉਂਕਿ ਉੱਥੇ ਇਹਨਾਂ ਦੇ ਹੋਰ ਰਿਸ਼ਤੇਦਾਰ ਰਹਿੰਦੇ ਸਨ ਔਰ ਮਾਂ-ਬਾਪ ਜੋ ਨੇ ਬਾਨਾ ਸਾਹਿਬ ਦੇ, ਉਹ ਪੰਜਾਬ ਦੇ ਵਿੱਚੋਂ ਉੱਠ ਕੇ ਫਿਰ ਉੱਥੇ ਚਲੇ ਗਏ ਸੀਗੇ। ਆਪਣੀ ਐਜੂਕੇਸ਼ਨ ਪੂਰੀ ਕਰਨ ਤੋਂ ਬਾਅਦ ਸਾਹਿਬ ਜਿਹੜੇ ਨੇ ਉਹ ਭਰਤੀ ਹੁੰਦੇ ਨੇ ਔਰ ਯੂਨਿਟ ਇਹਨਾਂ ਦੀ ਹੈਗੀ ਹੈ ਜੀ J&K, Jammu and Kashmir Light Infantry, ਜਿੱਥੇ ਇਹ ਆਪਣੀ ਸਰਵਿਸ ਪੂਰੀ ਸ਼ੁਰੂ ਕਰਦੇ ਨੇ। ਔਰ ਸਨ 87 ਦੇ ਵਿੱਚ ਸਾਹਿਬ ਵਲੰਟੀਅਰ ਹੁੰਦੇ ਨੇ ਸਿਆਚਿਨ ਗਲੇਸ਼ੀਅਰ ਦੇ ਲਈ। ਗਲੇਸ਼ੀਅਰ ਜਾਂਦੇ ਨੇ। ਉਸ ਟਾਈਮ ਦੇ ਉੱਤੇ ਉੱਥੇ ਗਲੇਸ਼ੀਅਰ ਦੇ ਵਿੱਚ ਪਾਕਿਸਤਾਨੀ ਸੈਨਾ ਜਿਹੜੀ ਹੈ ਘੁਸਪੈਠ ਕਰਕੇ ਕੁਝ ਚੌਂਕੀਆਂ ਦੇ ਉੱਤੇ ਕਬਜ਼ਾ ਕਰਦੀ ਹੈ ਔਰ ਨਾਇਬ ਸੂਬੇਦਾਰ ਬਾਨਾ ਸਿੰਘ ਸਾਹਿਬ ਨੂੰ ਇਹ ਟਾਸਕ ਮਿਲਦਾ ਹੈ ਕਿ ਤੁਸੀਂ ਆਪਣੇ ਪਲਟੂਨ ਦੇ ਨਾਲ ਰਲ ਕੇ ਤੇ ਇਹ ਚੌਕੀਆਂ ਖਾਲੀ ਕਰਵਾਓਗੇ, ਮਤਲਬ ਕਿ ਤੁਸੀਂ ਇਹਨਾਂ ਘੁਸਪੈਠੀਆਂ ਦੇ ਉੱਤੇ ਹਮਲਾ ਤੁਸੀਂ ਕਰੋਗੇ। ਸਮੁੰਦਰੀ ਤਲ ਤੋਂ ਉਹਨਾਂ ਚੌਕੀਆਂ ਦੀ ਉਚਾਈ ਜਿਹੜੀ ਹੈ ਜੀ 6500 ਮੀਟਰ ਉੱਚੀਆਂ ਨੇ। ਬਾਕੀ ਤੁਸੀਂ ਆਪ ਸੋਚ ਲਓ ਕਿ ਉਹੋ ਜਿਹੀ ਜਗ੍ਹਾ ਦੇ ਉੱਤੇ ਲੜਾਈ ਲੜਨੀ ਵੀ ਕਿਹੜਾ ਸੌਖੀ ਹੈ, ਔਰ ਗਲੇਸ਼ੀਅਰ ਦੇ ਵਿੱਚ ਖਾਸ ਕਰ, ਜਿੱਥੇ ਬਰਫ਼ ਹੀ ਬਰਫ਼, ਪੈਰ ਧਰਨ ਨੂੰ ਜਗ੍ਹਾ ਨਹੀਂ। ਸੂਬੇਦਾਰ ਬਾਨਾ ਸਿੰਘ ਸਾਹਿਬ ਜਿਹੜੇ ਨੇ ਆਪਣੇ ਜਵਾਨਾਂ ਦੇ ਨਾਲ ਇਹਨਾਂ ਘੁਸਪੈਠੀਆਂ ਦਾ ਮੁਕਾਬਲਾ ਕਰਦੇ ਨੇ ਔਰ ਅਖੀਰ ਜਿੱਤ ਹਾਸਲ ਕਰਦੇ ਨੇ। ਘੁਸਪੈਠੀਏ ਜਿਹੜੇ ਨੇ ਕੁਛ ਤਾਂ ਮਾਰੇ ਗਏ ਔਰ ਕੁਛ ਜਿਹੜੇ ਨੇ ਉਹ ਵਾਪਸ ਜਿਹੜੇ ਆ ਪਾਕਿਸਤਾਨ ਸਾਈਡ ਤੇ ਦੌੜ ਗਏ ਨੇ। ਇਹ ਲੜਾਈ ਜਿਹੜੀ ਹੈ ਕਾਫੀ ਗਹਿਗੱਚ ਲੜਾਈ ਹੁੰਦੀ ਹੈ। ਬਾਨਾ ਸਿੰਘ ਸਾਹਿਬ ਦੇ ਨਾਲ ਵੀ ਜਿਹੜੇ ਜਵਾਨ ਸੀਗੇ, ਉਹਨਾਂ ਦਾ ਵੀ ਕਾਫੀ ਨੁਕਸਾਨ ਹੋਇਆ, ਪਰ ਅਖੀਰ ਜਿੱਤ ਜਿਹੜੀ ਹੈ ਉਹ ਬਾਨਾ ਸਿੰਘ ਸਾਹਿਬ ਦੀ ਹੋਈ। ਭਾਰਤ ਸਰਕਾਰ ਨੇ ਬਾਨਾ ਸਿੰਘ ਸਾਹਿਬ ਨੂੰ ਇਸ ਅਦੁੱਤੀ ਜਿੱਤ ਦੇ, ਮਤਲਬ ਜਿਹੜੀ ਸਨਮਾਨ ਦਿੱਤਾ, ਇਸ ਜਿੱਤ ਨੂੰ ਪਰਮਵੀਰ ਚੱਕਰ ਦੇ ਕੇ ਸਨਮਾਨਿਤ ਕੀਤਾ ਹੈ। ਅੱਜ ਵੀ ਉਸੇ ਜਗ੍ਹਾ ਦੇ ਉੱਤੇ ਗਲੇਸ਼ੀਅਰ ਦੇ ਵਿੱਚ ਬਾਨਾ ਸਿੰਘ ਸਾਹਿਬ ਦੇ ਨਾਮ ਦੀ ਇੱਕ ਪੋਸਟ ਹੈ, ਜਿਹਨੂੰ ਕਿ ਆਪਾਂ ਬਾਨਾ ਪੋਸਟ ਕਹਿੰਦੇ ਹਾਂ। ਇਹ ਸੀਗੇ ਜੀ ਪੰਜਾਬ ਦੇ ਜਾਏ ਉਹ ਪੰਜ ਯੋਧੇ ਜਿਨ੍ਹਾਂ ਨੂੰ ਭਾਰਤ ਸਰਕਾਰ ਨੇ ਪਰਮਵੀਰ ਚੱਕਰ ਦੇ ਕੇ ਸਨਮਾਨਿਤ ਕੀਤਾ। ਇਹ ਸੀ ਜੀ ਸਾਡੀ ਅੱਜ ਦੀ ਵੀਡੀਓ। ਕੱਲ੍ਹ ਨੂੰ ਇੱਕ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ, ਜਿਉਂਦੇ ਰਹੋ ਜੀ।